ਪਿਛਲੀ ਖਬਰ ਦੇ ਵਿੱਚ ਨਾ ਇੱਕ ਸ਼ਬਦ ਵਰਤ ਰਹੇ ਸੀ ਫਰਾਡ, ਤੇ ਅੱਜ ਕੱਲ੍ਹ ਨਾ ਇੱਕ ਪਿਛਲੀਆਂ ਖਬਰਾਂ ਵੀ ਆਪਾਂ ਕੀਤੀਆਂ, ਫਰਾਡ ਜਿਹੜੇ ਆ ਉਹ ਇਕੱਲੇ ਇੱਦਾਂ ਨਹੀਂ ਹੋਵੇ ਵੀ ਫੋਨ ਤੇ, ਵੀਡੀਓ ਕਾਲ ਤੇ ਵੀ ਫਰਾਡ ਹੋਣ ਲੱਗ ਗਏ, ਤੇ ਘਰੇ ਹੀ ਜਿਵੇਂ ਕਹਿ ਲਓ ਜੇਲ੍ਹ ਬਣਾਈ ਤੇ ਘਰੇ ਹੀ ਬੰਦਾ ਕੈਦ ਕਰ ਲਿਆ, ਹਨਾ। ਇਹ ਚੀਜ਼ ਆਪਾਂ ਪਿਛਲੇ ਦਿਨ ਖਬਰ ਵੀ ਕੀਤੀ। ਪਰ ਹੁਣ ਜਿਹੜੇ ਹੈਗੇ ਇੰਡੀਅਨ ਸਾਈਬਰ ਕ੍ਰਾਈਮ ਸੈਂਟਰ ਵਾਲੇ, ਜਿਹੜੇ ਕੋਆਰਡੀਨੇਸ਼ਨ ਵਾਲੇ, ਉਹਨਾਂ ਨੇ ਕਿਹਾ ਕਿ ਭਾਈ ਐ ਨਹੀਂ ਹੈ, ਅਸੀਂ ਨਹੀਂ ਵੀਡੀਓ ਕਾਲ ਤੇ ਕਿਸੇ ਨੂੰ ਇੱਦਾਂ ਕਿਡਨੈਪ ਕਰਦੇ, ਈਡੀ ਵਾਲੇ ਜਾਂ ਸੀਬੀਆਈ ਵਾਲੇ ਜਿਹੜੇ ਹੈ ਉਹ ਨਹੀਂ ਕਿਡਨੈਪ ਕਰਦੇ, ਬਚ ਕੇ ਰਹੋ ਨਾ। ਇਹ ਥੋੜ੍ਹਾ ਜਿਹਾ ਦਰਸ਼ਕਾਂ ਦੇ ਨਾਲ ਆਪਣਾ ਸਾਂਝਾ ਕਰ ਦਿਓ ਜੀ ਗੱਲ ਪੂਰੀ।
ਪਰ ਸੁਖਮ ਸਾਹਿਬ ਦੇਖੋ ਕਿੰਨਾ ਵੇਲੇ ਨਾਲ ਜਾਗ ਪਏ ਨੇ।
ਹੂੰ
ਇਹਨੂੰ ਜਿਹੜਾ ਤੁਸੀਂ ਉਹ ਇਹਨਾਂ ਦਾ ਉਹ ਤੁਸੀਂ ਦੱਸਿਆ ਕਿ ਕੋਆਰਡੀਨੇਟਰ ਇਹ ਜਿਹੜੇ ਹੈਗੇ ਨੇ, ਹਾਂਜੀ, ਇਹ ਆਈ four ਸੀ ਕਹਿ ਦਿੰਦੇ ਇਹਨੂੰ।
ਜੀ ਜੀ ਇੰਡੀਅਨ ਸਾਈਬਰ cyber crime coordination centre ਜੀ।
ਗੱਲ ਇਹ ਆ ਕਿ ਸਭ ਪਿਛਲੇ ਮਹੀਨੇ ਦਾ ਡਾਟਾ ਸੀਗਾ ਕਿ ਲੰਘੇ ਚਾਰ ਪੰਜ ਮਹੀਨਿਆਂ ਦੇ ਦੌਰਾਨ ਹੀ ਚਾਰ ਸੌ ਕਰੋੜ ਦੀ ਡਿਜੀਟਲ ਅਰੈਸਟ ਦੀ ਠੱਗੀ ਆ।
ਹੂੰ ਚਾਰ ਸੌ ਕਰੋੜ ਦੀ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਇੱਕ ਦਿਨ 'ਚ ਹੀ ਇੰਨੀ ਜ਼ਿਆਦਾ ਠੱਗੀ ਹੋ ਜਾਂਦੀ ਹੈ ਜੇ ਔਸਤਨ ਲਾਈਏ ਆਪਾਂ।
ਜੀ।
ਹੁਣ ਇਹਦੇ ਵਿੱਚ ਕਿਉਂਕਿ ਇਹ ਬੜਾ ਦਿਲਚਸਪ ਵਿਸ਼ਾ ਹੈ, ਕੋਈ ਪੜ੍ਹਨਾ ਚਾਹੇ, ਮੈਂ ਇਹਦੇ ਤੇ ਕੰਮ ਕੀਤਾ ਥੋੜ੍ਹਾ ਜਿਹਾ ਤੇ ਪਤਾ ਲੱਗਿਆ ਸਰ ਕਿ ਆਰਮੀ ਦੇ ਚਾਹੇ ਵੱਡੇ ਸਾਬਕਾ ਅਫਸਰ ਹੋਣ, ਡਾਕਟਰ, ਪ੍ਰੋਫੈਸਰ ਤੇ ਚਾਹੇ ਆਮ,
ਹੂੰ ਜੀ, ਹੂੰ ਜੀ,
ਸਾਰੇ ਠੱਗੀ ਦਾ ਸ਼ਿਕਾਰ ਹੋਏ ਨੇ ਵਾਰੋ ਵਾਰੀ, ਯਾਨੀ ਬਹੁਤ ਪੜ੍ਹੇ ਲਿਖੇ।
ਹੂੰ
ਓਸਵਾਲ ਸਾਹਿਬ ਜਿਨ੍ਹਾਂ ਨੂੰ ਪੰਜਾਬ ਦਾ ਐਲਨ ਮਸਕ ਕਿਹਾ ਜਾਂਦਾ,
ਜੀ, ਬਿਲਕੁਲ,
ਸੱਤ ਕਰੋੜ ਤੇ ਪੰਜੀ ਲੱਖ ਰੁਪਈਆ ਇਹਨਾਂ ਦਾ ਲਾਹ ਕੇ ਲੈ ਗਿਆ।
ਹੂੰ
ਕਮਾਲ ਦੀ ਗੱਲ ਸਰ ਪਤਾ ਕੀ ਸੀਗੀ ਕਿ ਉਹ ਬੰਦੇ ਜਿਹੜਾ ਉਹ ਰੈਕਟ ਚਲਾ ਰਹੇ ਸਨ, ਉਹ ਕਦੇ ਆਪਸ 'ਚ ਮਿਲੇ ਹੀ ਨਹੀਂ ਅੱਜ ਤੱਕ ਜ਼ਿੰਦਗੀ 'ਚ।
ਜੀ, ਲਓ, ਉਹ ਉਹ ਵੀ ਆਨਲਾਈਨ ਹੀ ਕੰਮ।
ਮਤਲਬ ਕਿ ਭਰਤੀ ਵੀ, ਗਰੋਹ ਵੀ ਆਨਲਾਈਨ ਹੀ ਆ, ਠੱਗੀ ਵੀ ਆਨਲਾਈਨ ਤੇ ਗਰੋਹ ਵੀ ਆਨਲਾਈਨ ਹੀ ਬਣ ਗਿਆ।
ਜੀ ਜੀ, ਗਰੋ ਵੀ ਆਨਲਾਈਨ ਜੀ।
ਗੱਲ ਇਹ ਆ ਕਿ ਸਾਹਿਬ ਇਹਨੂੰ ਬੋਲਦੇ ਆ ਡਿਜੀਟਲ ਅਰੈਸਟ।
ਹੂੰ
ਤਾਂ ਡਿਜੀਟਲ ਅਰੈਸਟ ਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ ਸਰ।
ਜੀ।
ਜਿਵੇਂ ਪਿੱਛੇ ਜੇ ਇੱਕ ਅਧਿਆਪਕਾ ਸੀ, ਆਗਰਾ ਦੇ ਲਾਗੇ ਦੀ ਘਟਨਾ ਹੈ, ਉਹਨੂੰ ਯਕਦਮ ਫੋਨ ਆਇਆ ਕਿ ਤੇਰੀ ਬੇਟੀ ਸੈਕਸ ਰੈਕਟ 'ਚ ਫੜੀ ਗਈ ਆ।
ਹੂੰ ਓ
ਉਹਦੇ ਤੋਂ ਲੱਖ ਰੁਪਈਆ ਮੰਗਿਆ ਗਿਆ ਕਿ ਸਕਾਈਪ ਡਾਊਨਲੋਡ ਕਰ ਲਾ ਤੇ ਲੱਖ ਰੁਪਈਆ ਤੈਨੂੰ ਪਾਉਣਾ ਪਊਗਾ।
ਹੂੰ
ਇਸ ਦਰਮਿਆਨ ਉਹਨੇ ਮੁੰਡੇ ਨੂੰ ਕਿਹਾ ਕਿ ਲੱਖ ਰੁਪਈਆ ਪਾਈ ਇਸ ਨੰਬਰ 'ਚ।
ਜੀ।
ਜਦ ਉਹਨੇ ਨੰਬਰ ਚੈੱਕ ਕੀਤਾ, ਨੰਬਰ ਤੋਂ ਉਹਨੂੰ ਸ਼ੱਕ ਹੋ ਗਿਆ।
ਹੂੰ
ਉਹਨੇ ਕੁੜੀ ਨੂੰ ਚੁੱਕ ਕੇ ਫੋਨ ਲਾ ਲਿਆ। ਕੁੜੀ ਨੇ ਆਖਿਆ ਮੈਂ ਤਾਂ ਸਹੀ ਸਲਾਮਤ ਹਾਂ,
ਜੀ, ਐਵੇਂ
ਤੁਹਾਨੂੰ ਕਿਹਨੇ ਕਿਹਾ?
ਪਰ ਉਦੋਂ ਤੱਕ ਬੀਬੀ ਨੂੰ ਸਦਮਾ ਇੰਨਾ ਲੱਗਾ ਕਿ ਉਹ ਫੌਤ ਹੋ ਗਈ, ਦਿਲ ਦਾ ਦੌਰਾ ਪੈ ਗਿਆ,
ਓ ਹੋ ਹੋ। ਜੀ, ਗੱਲ ਹੀ ਇਦਾਂ ਦੀ ਕਹੀ ਤੇ ਆਮ ਬੰਦਾ ਇਹ ਚੀਜ਼ਾਂ ਸੁਧਾ ਮੰਨ ਲਓ ਸਹਿਣ ਹੀ ਨਹੀਂ ਕਰ ਸਕਦਾ ਨਾ।
ਝਟਕਾ ਲੱਗ ਗਿਆ ਨਾ ਜੀ। ਬਿਲਕੁਲ। ਤਾਂ ਤੁਸੀਂ ਸੋਚ ਕੇ ਦੇਖੋ ਕਿ ਲੋਕ ਮਰ ਵੀ ਰਹੇ ਨੇ ਸਰ ਇਹੋ ਜਿਹੇ ਝਟਕਿਆਂ ਦੇ ਨਾਲ।
ਜੀ ਬਿਲਕੁਲ, ਕੁਝ ਲੋਕ ਸੁਸਾਈਡ ਕਰ ਲੈਂਦੇ, ਦੱਸਦੇ ਵੀ ਨਹੀਂ, ਬਹੁਤ ਗੱਲਾਂ ਸਾਹਮਣੇ ਆਉਂਦੀਆਂ ਵੀ ਨਹੀਂ ਮਿੰਟੂ ਜੀ, ਹਨਾ।
ਜੀ। ਆਹ ਸਾਰੀਆਂ ਘਟਨਾਵਾਂ ਰਿਕਾਰਡ ਵੀ ਨਹੀਂ ਨਾ ਹੁੰਦੀਆਂ।
ਜੀ। ਹੂੰ ਹੂੰ ਬਿਲਕੁਲ।
ਤਾਂ ਮਤਲਬ ਕਿ ਡਿਜੀਟਲ ਅਰੈਸਟ ਉਹ ਕੀ ਆ ਕਿ ਜਿੱਦਾਂ ਹੁਣ Oswal ਦੇ ਮਾਮਲੇ 'ਚ ਆਪਾਂ ਇੱਕ ਮਿਸਾਲ ਲਈਏ ਕਿ ਬਈ ਕਿਹਾ ਗਿਆ ਕਿ ਸੁਪਰੀਮ ਕੋਰਟ ਨੇ ਆਰਡਰ ਪਾਸ ਕੀਤਾ,
ਜੀ ਹੂੰ
ਉਹ ਭੇਜ ਦਿੱਤਾ, ਸਕਾਈਪ ਡਾਊਨਲੋਡ ਕਰਵਾ ਲਈ, ਇੱਦਾਂ ਵੀਡੀਓ ਕਾਲ ਚੱਲ ਪਈ, ਪਿੱਛੇ ਸੈਟਅਪ ਲੱਗਾ, ਕੋਈ ਈਡੀ ਵਾਲਾ ਬਣਿਆ, ਕੋਈ ਕੁਝ, ਉਹ ਇੱਦਾਂ ਲੱਗਦਾ ਕਿ ਵਾਕਿਆ ਹੀ ਡਿਜੀਟਲ ਪੇਸ਼ੀ ਪਾ ਦਿੱਤੀ।
ਜੀ। ਵਾਕਈ ਹੀ, ਬਿਲਕੁਲ। ਜੀ।
ਹਿਸਾਬ ਲਾ ਲਓ ਕਿ ਜਿੱਦਾਂ ਆਪਾਂ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਦੇਖਦੇ ਹਾਂ, ਕੋਰਟਾਂ 'ਚ ਸੁਣਵਾਈ ਹੁੰਦੀ ਆ, ਜਿਸ ਤਰ੍ਹਾਂ ਲੋਕਾਂ ਨੂੰ ਪੇਸ਼ ਕੀਤਾ ਜਾਂਦਾ ਹੈ, ਠੀਕ ਇਸ ਤਰ੍ਹਾਂ ਦਾ ਸੈੱਟ ਬਣਾ ਕੇ ਉਹਨਾਂ ਨੇ ਪੇਸ਼ੀ ਵੀ ਭੁਗਤਾ ਦਿੱਤੀ ਸਭ।
ਹੂੰ ਜੀ। ਹੂੰ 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 ਜੀ ਜੀ ਜੀ।
ਤਾਂ ਗੱਲ ਇਹ ਆ ਕਿ ਉਹ ਇੰਨੇ ਸ਼ਾਤਰ ਸਨ Oswal ਵਾਲੇ ਮਾਮਲੇ 'ਚ ਕਿ ਉਹਨਾਂ ਨੂੰ ਕੱਲੇ ਕੱਲੇ ਕਹਿ ਲਓ ਕਿ ਅਕਾਊਂਟ ਦਾ ਵੀ ਪਤਾ ਸੀ, ਉਹਦੇ 'ਚ ਵੀ ਇੱਕ ਝੋਲ ਸੀ।
ਹੂੰ ਜੀ। ਹੂੰ
ਇੱਕ ਜਿਹੜੀ ਉਹਨਾਂ ਗਰੋਹਬਾਜ਼ਾਂ ਦੀ ਜਿਹੜੀ ਕਹਿ ਲਓ ਕਿ ਸਰਦਾਰ ਕਹਿ ਲਓ ਵੀ ਜਿਹੜੀ ਉਹਨਾਂ ਦਾ ਹੈੱਡ ਕਹਿ ਲਓ, ਕੁਛ ਵੀ ਹੈੱਡ ਸ਼ਬਦ ਠੀਕ ਹੈ ਤੁਹਾਡੀ ਗੱਲ, ਇੱਕ ਸ਼ਬਦ ਇਸਤੇਮਾਲ ਕਰ ਲੈਂਦੇ ਹਾਂ, ਸੌਰੀ, ਵੀ ਜਿਹੜੀ ਉਹ ਲੀਡ ਕਰ ਰਹੀ ਸੀ ਸਾਰੇ ਕੁਛ ਨੂੰ ਸਰ, ਉਹ ਬੈਂਕ 'ਚ ਲੱਗੀ ਰਹੀ ਸੀ,
ਹੂੰ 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 ਹੈੱਡ ਕਹਿ ਲਓ ਜਾਂ ਨਾ। ਜੀ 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 ਜੀ। ਹੂੰ ਹੂੰ
ਇੱਕ ਨੈਸ਼ਨਲ ਬੈਂਕ 'ਚ ਉਹਨੇ ਜੌਬ ਕੀਤੀ ਹੈ। ਇਹਦਾ ਮਤਲਬ ਹੈ ਕਿ ਡਾਟਾ ਅਗਾਂਹ ਦੀ ਅਗਾਂਹ ਤੁਰਿਆ ਜਾਂਦਾ, ਪ੍ਰਾਈਵੇਸੀ ਜਿਹੜੀ ਹੈ ਕਿਤੇ ਵੀ ਸੇਫ ਨਹੀਂ ਹੈ।
ਤੁਰਿਆ ਜਾਂਦਾ ਬਿਲਕੁਲ, ਕਿਤੇ ਵੀ ਸੇਫ ਨਹੀਂ ਹੈ ਨਾ।
ਬਿਲਕੁਲ ਤੁਹਾਡੀ ਗੱਲ ਦਰੁਸਤ ਆ। ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਇਹਨਾਂ ਨੇ ਸਪਸ਼ਟੀਕਰਨ ਦਿੱਤਾ ਜਾਂ ਕਹਿ ਲਓ ਕਿ ਇੱਕ ਅਪੀਲ ਕੀਤੀ ਆ ਕਿ ਨਾ ਸੁਪਰੀਮ ਕੋਰਟ, ਨਾ ਈਡੀ, ਨਾ ਸੀਬੀਆਈ, ਨਾ ਪੁਲਿਸ ਕਦੇ ਆਨਲਾਈਨ ਨਾ ਤਾਂ ਇਸ ਤਰ੍ਹਾਂ ਤੁਹਾਨੂੰ ਅਰੈਸਟ ਕਰਦੀ ਆ ਜਾਂ ਤੁਹਾਨੂੰ ਡਿਮਾਂਡ ਕਰਦੀ ਆ, ਕੁਝ ਨਹੀਂ ਹੈ।
ਹੂੰ ਜੀ ਜੀ। ਹੂੰ ਜੀ
ਆਨਲਾਈਨ ਕਾਲ ਹੁੰਦੀ ਹੀ ਨਹੀਂ। ਇਨਕਮ ਟੈਕਸ ਆ ਚਾਹੇ ਈਡੀ ਆ, ਕਾਲਿੰਗ ਜਦੋਂ ਵੀ ਤੁਹਾਨੂੰ ਹੁੰਦੀ ਆ, ਇਸ ਤਰ੍ਹਾਂ ਦੀ ਕੋਈ ਡਿਮਾਂਡ ਆਉਂਦੀ ਆ, ਤੁਹਾਨੂੰ ਡਰਾਇਆ ਜਾਂਦਾ ਹੈ, ਤੇ ਚੁੱਪ ਕਰਕੇ ਸਭ ਤੋਂ ਪਹਿਲਾਂ ਤਾਂ ਕਨਫਰਮ ਕਰੋ
ਜੀ ਜੀ। ਹੂੰ ਬਿਲਕੁਲ ਜੀ ਬਿਲਕੁਲ।
ਕਿ ਜਿੱਦਾਂ ਫਰਜ਼ ਕਰੋ ਕਿ ਹੁਣ ਤੁਹਾਨੂੰ ਕਿਹਾ ਜਾਵੇ ਜਾਂ ਮੈਨੂੰ ਕਿਹਾ ਜਾਵੇ ਕਿ ਤੁਹਾਡਾ ਫਲਾਣਾ ਬੰਦਾ ਫਲਾਣੇ ਰੰਗ ਦੀ ਕਾਰ ਤੁਹਾਡੇ ਕੋਲ ਆ, ਆ ਹੋ ਸਕਦਾ ਉਹਨਾਂ ਕੋਲ ਨੰਬਰ ਵੀ ਹੋਵੇ ਕਿ ਉਹਨੇ ਹੁਣੇ ਹੁਣੇ ਐਕਸੀਡੈਂਟ ਕਰ ਦਿੱਤਾ ਤੇ ਉਹ ਥਾਣੇ 'ਚ ਹੈ।
ਜੀ। ਹੂੰ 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 ਜੀ।
ਜਾਂ ਉਹਨੇ ਗੈਂਗਸਟਰਾਂ ਨੂੰ ਲਿਫਟ ਦਿੱਤੀ ਸੀ
ਹੂੰ
ਤੇ ਉਹਦੇ ਕੋਲੋਂ ਹਥਿਆਰ ਬਰਾਮਦ ਹੋਏ।
ਬਿਲਕੁਲ ਬਿਲਕੁਲ, ਕੁਛ ਵੀ ਬਣਾਇਆ ਜਾ ਸਕਦਾ ਜੀ।
ਕੁਝ ਵੀ ਬਣਾਇਆ ਜਾ ਸਕਦਾ। ਤਾਂ ਉਸ ਵੇਲੇ ਘਬਰੋ ਨਾ, ਡਰੋ ਨਾ। ਤਾਂ ਇਹ ਸਾਰਾ ਕੁਝ ਹੈ ਜਿਹੜਾ, ਕਿਉਂਕਿ ਬੇਵਕੂਫ ਤੋਂ ਬੇਵਕੂਫ ਪੁਲਿਸ ਵਾਲਾ ਵੀ ਸਿੱਧੀ ਕਾਲ ਨਹੀਂ ਕਰੇਗਾ ਤੁਹਾਨੂੰ ਕਿ ਯਾਰ ਬੰਦਾ ਲੈ ਜਾਓ ਤੇ ਮੈਨੂੰ ਪੈਸੇ ਦੇ ਦਿਓ, ਠੀਕ ਹੈ ਨਾ ਜੀ?
ਨਹੀਂ ਕਰਦਾ, ਬਿਲਕੁਲ। ਹਾਂ ਜੀ ਜੀ, ਅੱਜ ਕੱਲ੍ਹ ਹਰੇਕ ਬੰਦੇ ਨੂੰ ਡਰ ਵੀ ਹੈ
ਸੋ ਇਸ ਕਰਕੇ ਇਹਨਾਂ ਚੀਜ਼ਾਂ ਤੇ ਜਦੋਂ ਵੀ ਕਿਤੇ ਮੰਨ ਲਓ ਕੋਈ ਸਕੀਮ ਪਾਉਂਦਾ ਹੈ ਤੇ ਧਿਆਨ ਰੱਖੋ, ਚੁੱਪ ਕਰਕੇ ਪਹਿਲੀ ਗੱਲ ਤੇ ਫੋਨ ਕੱਟ ਦਿਓ, ਤੇ ਜੇ ਫਿਰ ਵੀ ਮਨ ਨਾ ਖੜੇ ਤੇ ਜਿਹੜੇ ਬੰਦੇ ਦਾ ਜ਼ਿਕਰ ਕੀਤਾ ਜਾਂਦਾ ਹੈ ਉਸ ਬੰਦੇ ਨੂੰ ਡਾਇਰੈਕਟਲੀ ਕਾਲ ਕਰ ਲਓ ਰੈਗੂਲਰ।
ਜੀ। ਹੂੰ ਜੀ। ਹੂੰ ਬਿਲਕੁਲ ਬਿਲਕੁਲ
ਜੇ ਉਹਦਾ ਕੋਈ ਨੰਬਰ ਕਿਤੇ ਬੰਦ ਆ ਜਾਂ ਨੈਟਵਰਕ ਤੋਂ ਬਾਹਰ ਆ ਤੇ ਉਹਦੇ ਲਾਗੇ ਬੰਨੇ ਵਾਲੇ ਬੰਦੇ ਨੂੰ ਕੀਤਾ ਜਾ ਸਕਦਾ, ਕਨਫਰਮ ਹੀ ਕਰਨਾ ਸੀ।
ਜੀ ਜੀ, ਬਿਲਕੁਲ ਬਿਲਕੁਲ ਜੀ।
ਤਾਂ ਬਚ ਕੇ ਰਹੋ। ਇਹਨਾਂ ਨੇ ਸਪਸ਼ਟ ਕਹਿ ਦਿੱਤਾ ਕਿ ਇਸ ਤਰ੍ਹਾਂ ਦੀ ਹਾਂਜੀ ਕੋਈ ਕਾਲਿੰਗ ਜਿਹੜੀ ਹੈ ਉਹ ਈਡੀ ਜਾਂ IT ਜਾਂ ਸੁਪਰੀਮ ਕੋਰਟ ਵੱਲੋਂ ਨਹੀਂ ਕੀਤੀ ਜਾਂਦੀ।
ਉਹ ਪਹਿਲਾਂ ਤਾਂ ਘਬਰਾਓ ਨਾ, ਸਭ ਤੋਂ ਜ਼ਰੂਰੀ ਤਾਂ ਇਹ ਡਾਇਰੈਕਟ ਨਹੀਂ ਆਉਂਦੀ ਜੀ। ਬਿਲਕੁਲ ਬਿਲਕੁਲ। ਇਧਰ ਬੈਟਮੈਨ ਜੀ ਕਹਿ ਰਹੇ ਨੇ ਕਿ ਆਈਪੀ ਐਡਰੈਸ ਕਿਉਂ ਨਹੀਂ ਟਰੈਕ ਕਰਦੀ ਪੁਲਿਸ? ਉਹ ਬੜੇ ਸ਼ਾਤਰ ਹੁੰਦੇ ਨੇ ਜੀ ਉਹ ਵੀ।
ਉਹ ਵੀ ਬਹੁਤ ਚਲਾਕ ਹੁੰਦੇ ਨੇ ਜੀ।
ਹਾਂ ਬਿਲਕੁਲ। ਰਕੇਸ਼ ਜੀ ਕਹਿ ਰਹੇ ਨੇ ਕਿ ਮੇਰੇ ਨਾਲ ਵੀ ਇੱਦਾਂ ਹੋਇਆ, ਕਹਿੰਦੇ ਇੱਕ ਪਾਰਸਲ ਬੁੱਕ ਕੀਤਾ ਸੀਗਾ ਤੇ ਮੈਨੂੰ ਕਹਿੰਦੇ ਫੋਨ ਆ ਗਿਆ ਵੀ ਏਅਰਪੋਰਟ 'ਤੇ ਤੁਹਾਡੇ ਪਾਰਸਲ ਦੇ ਵਿੱਚੋਂ ਡਰੱਗ ਮਿਲੀ ਹੈ। ਤਾਂ ਇਹ ਨਵੀਆਂ ਨਵੀਆਂ ਸਕੀਮਾਂ ਨੇ ਜੀ।
ਜੀ ਬਿਲਕੁਲ, ਸਾਡੇ ਵੀ ਜਿਹੜੇ ਜਿਮ ਦੇ ਓਨਰ ਆ ਉਹਨਾਂ ਨੂੰ ਇੱਕ ਦਿਨ ਕਾਲ ਆ ਗਈ ਸੀ, ਸਾਡੇ ਕੋਲ ਹੀ ਅਸੀਂ ਐਕਸਰਸਾਈਜ਼ ਲਾ ਰਹੇ ਸੀਗੇ।
ਜੀ। ਹੂੰ ਹਾਂ, ਤੁਸੀਂ ਦੱਸਿਆ ਸੀ ਇੱਕ ਦਿਨ ਉਹ।
ਹਾਂਜੀ, ਤਾਂ ਬਿਲਕੁਲ ਇੱਕ ਵਾਰੀ ਤਾਂ ਸ਼ੌਕਡ ਹੋ ਜਾਂਦਾ, ਪਰ ਤੁਹਾਨੂੰ ਪਤਾ ਫਿਰ ਜਿਮ ਵੀ ਇਸ ਤਰ੍ਹਾਂ ਦੀ ਦੁਨੀਆ ਕਿ ਉੱਥੇ ਵੀ ਭਾਂਤ ਭਾਂਤ ਦੀ ਲੱਕੜ ਹੁੰਦੀ ਆ, ਨਾਲ ਦੀ ਨਾਲ ਹੀ ਸਾਰਿਆਂ ਨੇ ਸੰਕੇਤ ਦੇ ਦਿੱਤਾ।
ਸਹੀ ਗੱਲ ਜੀ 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 ਜੀ। ਗ੍ਰੈਪੀ ਜੀ ਕਹਿ ਰਹੇ ਨੇ ਕਿ ਰਾਜ ਸਭਾ ਮੈਂਬਰ ਦੇ ਘਰ ਈਡੀ ਦੀ ਰੇਡ ਪਈ ਆ। ਆਪਾਂ ਕਰਦੇ ਹਾਂ ਜੀ ਗੱਲ ਇਹਦੇ ਤੇ ਵੀ, ਤੇ ਅੱਗੇ ਨੂੰ ਆਪਾਂ ਚੱਲਦੇ ਹਾਂ, ਹੋਰ ਖਬਰਾਂ ਬਾਰੇ ਵੀ ਗੱਲਬਾਤ ਕਰਦੇ ਹਾਂ। ਇਹ ਕਹਿੰਦੇ ਜਸਵੀਰ ਜੀ ਕਹਿ ਰਹੇ ਨੇ ਕਿ ਭੁੱਖ ਨੰਗ ਨਾਲ ਡਿਜੀਟਲ ਇੰਡੀਆ ਸਾਡਾ ਜਿਹੜਾ ਜੂਝ ਰਿਹਾ। ਬਿਲਕੁਲ ਜੀ, ਜਿੱਦਾਂ ਦੀ ਕੱਲੀਆਂ ਬਾਹਰੋਂ ਡਿਜੀਟਲ ਹੈ, ਵਿੱਚੋਂ ਤਾਂ ਫਿਰ ਉਵੇਂ ਹੀ ਰਿਹਾ ਕੰਮ, ਕੁਛ ਨਹੀਂ ਬਦਲਿਆ। ਖੈਰ ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਚੱਲੀਏ। ਖਬਰ ਭੋਪਾਲ ਤੋਂ ਆ ਰਹੀ ਹੈ। ਉੱਥੇ ਕਹਿੰਦੇ ਕਿ ਇੱਕ ਬਹੁਤ ਵੱਡੀ ਫੈਕਟਰੀ ਫੜੀ ਗਈ ਹੈ, ਐਨ ਸੀ ਬੀ ਵਾਲਿਆਂ ਨੇ ਤੇ ਏ ਟੀ ਐਸ ਵਾਲਿਆਂ ਨੇ ਮਿਲ ਕੇ ਉਹ ਫੜੀ ਹੈ। ਅਠਾਰਾਂ ਸੌ ਕਰੋੜ ਰੁਪਏ ਦਾ ਉੱਥੇ ਜਿਹੜੀ ਕੋਈ ਸਮਗਲਿੰਗ ਵਗੈਰਾ ਦਾ ਬਣਦਾ ਸਿਸਟਮ, ਡਰੱਗ ਵਗੈਰਾ ਦਾ।
ਬਹੁਤ ਵੱਡੀ ਰਿਕਵਰੀ ਹੈ,
ਹੂੰ ਇੱਕ ਪਿੱਛੇ ਜੇ ਵੀ ਦੋ ਹਜ਼ਾਰ ਕਰੋੜ ਦਾ ਉਹ ਕਹਿ ਰਹੇ ਸੀ ਜੀ।
ਪੰਜ ਹਜ਼ਾਰ ਕਰੋੜ ਦਾ ਰਿਕਵਰੀ ਹੋਈ ਹੈ ਚਾਰ ਪੰਜ ਦਿਨ ਪਹਿਲਾਂ ਹੀ।
ਹੂੰ ਹੂੰ ਇਹ ਸ਼ਾਇਦ ਉਹੀ ਸੀ ਪੰਜ ਸੌ ਸੱਠ ਕੇ ਜੀ ਕੋਕੀਨ।
ਕੋਕੀਨ ਕੋਕੀਨ ਸੀ, ਨਾਲ ਮੈਰੂਆਨਾ ਵੀ ਸੀਗਾ।
ਹਾਂ ਉਹ ਹੂੰ ਮੈਨੂੰ ਤਾਂ ਨਾਮ ਹੀ ਨਹੀਂ ਪਤਾ।
ਹੁਣ ਤੁਸੀਂ ਕੀ ਸਮਝਦੇ ਹੋ ਕਿ ਮੈਂ ਇਹਦੇ ਤੇ ਪੀ ਐਚ ਡੀ ਕੀਤੀ ਹੈ?
ਨਹੀਂ ਨਹੀਂ।